ਸਭ ਤੋਂ ਪਹਿਲਾਂ Video's Alert ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਇੱਕ ਕਿਸਾਨ ਵੀਰ ਨੇ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ, ਹਰਿਆਣਾ ਤੇ ਹੋਰ ਵੀ ਸਟੇਟਾਂ ਵਿੱਚ ਕਣਕ ਦੀ ਵਾਢੀ ਤੋਂ ਬਾਅਦ ਤੂੜੀ ਦਾ ਸੀਜ਼ਨ ਸਟਾਰਟ ਹੋ ਜਾਂਦਾ ਹੈ, ਤਾਂ ਵੱਖ-ਵੱਖ ਕਿਸਾਨ ਵੀਰ ਆਪਣੇ ਤੂੜੀ ਵਾਲੀਆਂ ਮਸ਼ੀਨਾਂ ਲੈ ਕੇ ਤੂੜੀ ਕਰਨ ਲਈ ਜਾਂਦੇ ਨੇ। ਪਰ ਉਹ ਕਿਸਾਨ ਵੀਰਾਂ ਨੂੰ ਇਸ ਵੀਰ ਨੇ ਇੱਕ ਸਲਾਹ ਦਿੱਤੀ ਹੈ ਕਿ ਤੁਸੀਂ ਆਪਣੀ ਤੂੜੀ ਵਾਲੀ ਮਸ਼ੀਨ ਤੇ ਇਹ ਚੀਜ਼ਾਂ ਜ਼ਰੂਰ ਰੱਖੋ, ਜਿਨ੍ਹਾਂ ਨੂੰ ਰੱਖਣ ਨਾਲ ਆਪਾਂ ਹੋਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਾਂ। ਤੁਹਾਨੂੰ ਦਿਖਾ ਦੱਸਾਂਗੇ ਕਿ ਇਸ ਵੀਰ ਨੇ ਵੀਡੀਓ ਦੇ ਵਿੱਚ ਕੀ ਕਿਹਾ। ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ ਤੇ ਇੱਕ ਛੋਟੀ ਜਿਹੀ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਜੋ ਤੂੜੀ ਵਾਲੀਆਂ ਮਸ਼ੀਨਾਂ ਚਲਾਉਂਦੇ ਨੇ ਉਹਨਾਂ ਤੱਕ ਪਹੁੰਚ ਜਾਵੇ। ਤੇ ਨਾਲ ਹੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਆਜੋ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਇਸ ਵੀਰ ਨੇ ਸਾਰੇ ਕਿਸਾਨ ਭਰਾਵਾਂ ਨੂੰ ਕੀ ਸਲਾਹ ਦਿੱਤੀ ਆ। ਤਾਂ ਦੇਖੋ ਇਹ ਵੀਡੀਓ।
ਮੈਂ ਇੱਕ ਸੌ ਤੀਹ ਦੀ ਲੈ ਆਇਆ ਵੀਰੇ। ਇਹ ਇਹ ਟਰੈਕਟਰ ਤੇ ਵੀਰੇ ਲਾਜ਼ਮੀ ਰੱਖੋ। ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਇੱਕ ਤੇ ਇੱਕ ਕਹੀ, ਇਹ ਦੋ ਚੀਜ਼ਾਂ ਲਾਜ਼ਮੀ ਹੋਣ ਵੀਰੇ ਤੂੜੀ ਵਾਲੀ ਮਸ਼ੀਨ ਤੇ। ਤਾਂ ਕੰਬਾਈਨ ਦੇ ਬਹੁਤ ਘੱਟ ਚਾਂਸ ਹੁੰਦੇ ਅੱਗ ਲੱਗਣ ਦੇ, ਤੂੜੀ ਵਾਲੀ ਮਸ਼ੀਨ ਦੇ ਬਹੁਤ ਜ਼ਿਆਦਾ ਚਾਂਸ ਆ। ਸਾਰੇ ਵੀਰਾਂ ਵੀਰਾਂ ਨੂੰ ਬੇਨਤੀ ਆ ਵੀ ਫਾਇਰ ਸਟਾਪ ਜੇ ਵੱਡੀ ਬੋਤਲ ਮਿਲਦੀ ਆ ਤਾਂ ਬਹੁਤ ਵਧੀਆ। ਮੈਨੂੰ ਇਹ ਦਿੱਤੀ ਹੈਗੀ ਪੰਜ ਸੌ ਐਮ ਐਲ ਦੀ ਆ, ਅੱਧਾ ਲੀਟਰ ਦੀ ਆ, ਇੱਕ ਸੌ ਤੀਹ ਰੁਪਈਏ ਦੀ। ਮੈਂ ਦੋ ਬੋਤਲਾਂ ਲੈ ਕੇ ਆਇਆ ਇਹ। ਤੇ ਇਹ ਲਾਜ਼ਮੀ ਲਿਆਓ ਵੀਰੇ ਚੰਗਾ, ਇੱਕ ਇਹ ਤੇ ਇੱਕ ਕਹੀ, ਇਹ ਦੋ ਚੀਜ਼ਾਂ ਵੀਰੇ ਜ਼ਰੂਰੀ ਆ ਵੀਰੇ ਟਰੈਕਟਰ ਦੇ। ਧੰਨਵਾਦ ਜੀ ਸਾਰੇ ਵੀਰਾਂ ਦਾ।